ਦੁਨੀਆ ਦੀ ਸਭ ਤੋਂ ਪੁਰਾਣੀ ਬਰੀਡ ਹੈ ਡੋਰਸੈਟ।
ਡੋਰਸੈਟ।
ਛੋਟੇ ਬੱਚੇ ਲਿਆਂਦੇ ਸੀ ਬਾਈ ਜੀ, ਪਰ ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਲੋਕ ਭੇਡਾਂ ਲੈ ਕੇ ਆਉਂਦੇ ਨੇ, ਫੀਮੇਲ ਲੈ ਕੇ ਆਉਂਦੇ ਨੇ ਜ਼ਿਆਦਾ, ਅਸੀਂ ਭੇਡੂ ਲੈ ਕੇ।
ਹਾਂਜੀ।
ਆਹ ਦੇਖੋ, ਆਹ ਬਰੀਡ ਹੈ ਜੀ।
ਇਹ ਬਰੀਡ ਆ ਨਾ ਜੀ।
ਹਾਂਜੀ,
ਇਹ ਆ ਡੋਰਸੈਟ ਹੈ।
ਇਹ ਅਜੇ 3.5 ਮਹੀਨੇ ਦਾ ਬੱਚਾ ਜੀ, ਬਿਲਕੁਲ ਐਲਾ ਜਿਵੇਂ ਤਿਆਰ ਹੋ ਗਿਆ ਹੁੰਦਾ।
ਹਾਂ, ਘਾਹ ਆਪਣੇ।
ਬਾਈ ਜੀ ਅਸੀਂ 2 ਘੰਟੇ ਸਵੇਰੇ ਛੱਡਦੇ, 2 ਘੰਟੇ ਸ਼ਾਮ ਨੂੰ। ਤੁਹਾਨੂੰ ਪਤਾ ਪਹਿਲਾਂ ਆਪਾਂ ਬਾਹਰ ਨਹੀਂ ਸੀ ਕੱਢਦੇ ਜਾਨਵਰ, ਪਰ ਜਦੋਂ ਅਸੀਂ ORGANIC ਹੋਏ ਆ ਇੰਟਰਨੈਸ਼ਨਲ ਸਟੈਂਡਰਡ ਦੇ ਮੁਤਾਬਕ, ਜੇ ਆਪਾਂ ਇੰਟਰਨੈਸ਼ਨਲ ਰਜਿਸਟਰ ਕਰਾਉਣਾ ਫਾਰਮ ਆਪਣਾ, ਉਹਦੀ ਜ਼ਰੂਰੀ ਹੈ ਕਿ ਤੁਸੀਂ ਸਿਰਫ ਤੇ ਸਿਰਫ ORGANIC ਹਰਾ ਚਾਰਾ ਹੀ ਦੇਣਾ।
ਹੁੰਦੇ ਸੀ। ਹਾਂਜੀ। ਠੀਕ ਹੈ। ਹਾਂਜੀ।
ਪਰ ਘਾਹ ਇਹ ਐਡਾ ਐਡਾ ਮੱਕੀ ਜਿਵੇਂ ਕਣਕ ਹੁੰਦੀ ਹੈ ਨਾ, ਉਵੇਂ ਦਾ ਹੋ ਜਾਂਦਾ।
ਉਵੇਂ ਹੋ ਜਾਂਦਾ।
ਅਸੀਂ ਕੋਈ ਚਾਂਸ ਨਹੀਂ ਲੈ ਰਹੇ ਕਿ ਅਸੀਂ ਬਾਹਰੋਂ ਕੋਈ ਹਰਾ ਚਾਰਾ ਮੰਗਾਈਏ, ਉਹ 'ਚ ਕੋਈ ਦਵਾਈ ਬੱਟੀ ਹੋਵੇ, ਸਪਰੇਅ ਕੀਤੀ ਹੋਵੇ ਤੇ ਸਾਡੇ ਫਾਰਮ ਨੂੰ ਨੁਕਸਾਨ ਹੋਵੇ।
ਅੱਛਾ। ਤੇ ਜਿਵੇਂ ਚਾਰ ਪਾ ਦਿੰਦੇ ਆ ਵਿੱਚ, ਉਹ ਤਾਂ ਨਹੀਂ ਤੁਸੀਂ ਵਰਤਦੇ ਨਾ?
ਹਾਂਜੀ,
ਤੁਸੀਂ ਤਾਂ ਪਰ ਕੁਛ ਵੀ ਨਹੀਂ ਵਰਤਦੇ ਨਾ।
ਅਸੀਂ ਨਹੀਂ ਵਰਤਦੇ ਜੀ, ਨਾ ਅਸੀਂ ਕੋਈ ਵੀ ਚੀਜ਼ ਬਾਹਰੋਂ ਲਿਆ ਕੇ ਹੁਣ ਨਹੀਂ ਵਰਤਦੇ ਆਪਣੇ ਫਾਰਮ ਤੇ।
ਤੇ ਫਿਰ ਖਰਚੇ 'ਚ ਕਿੰਨਾ ਕੁ ਫਰਕ ਪਿਆ ਜੀ? ਪਹਿਲਾਂ ਕਿੰਨਾ ਖਰਚਾ ਹੋ ਜਾਂਦਾ ਸੀ, ਹੁਣ ਕਿੰਨਾ ਹੋ ਜਾਂਦਾ?
ਬਾਈ ਜੀ ਦਵਾਈਆਂ ਦਾ ਹੀ ਬਹੁਤ ਫਰਕ ਪੈ ਗਿਆ ਬਾਈ ਜੀ, ਖਰਚਾ ਬਹੁਤ ਘੱਟ ਗਿਆ। ਉਹੀ ਸਮਾਨ ਵਰਤਦੇ ਜਿਹੜਾ ਆਪਣੀ ਰਸੋਈ 'ਚ ਪਿਆ। ਇੱਕ ਨਾ ਜਾਨਵਰਾਂ ਦੀ ਸਿਹਤ ਬਹੁਤ ਬਣਨ ਲੱਗ ਗਈ। ਅੱਜ ਰੱਬ ਦੀ ਕਿਰਪਾ ਨਾਲ ਉਹ ਦਿਨ ਆ ਚੁੱਕਿਆ ਕਿ ਅਸੀਂ ਹਿੱਕ ਠੋਕ ਕੇ ਕਹਿਣ ਜੋਗੇ ਹੋ ਗਏ ਹਾਂ ਕਿ ਅਸੀਂ ਕੋਈ ਅੰਗਰੇਜ਼ੀ ਦਵਾਈ ਨਹੀਂ ਵਰਤਦੇ।
ਸਤਿ ਸ੍ਰੀ ਅਕਾਲ ਦੋਸਤੋ, ਬਾਈ ਆਪਣੀ ਨਵੀਂ ਵੀਡੀਓ ਵਿੱਚ ਸਵਾਗਤ ਆ। ਅੱਜ ਬਾਈ ਆਪਾਂ ਪਟਿਆਲੇ ਦੇ ਵਿੱਚ ਪਹੁੰਚੇ ਹੋਏ ਆ Kang goat farm ਦੇ, ਤੇ ਆਪਣੇ ਨਾਲ ਬਾਈ ਸਨੀ ਕੰਗ ਜੀ ਖੜੇ ਨੇ। ਇਹਨਾਂ ਨਾਲ ਆਪਾਂ ਅੱਜ ਗੱਲਾਂ ਬਾਤਾਂ ਕਰਨੀਆਂ ਨੇ ਫਾਰਮ ਬਾਰੇ। ਇਹਨਾਂ ਨੇ ਨਾ ਕੁਝ ਸਮੇਂ ਤੋਂ ਜਿਹੜਾ ਫਾਰਮ ਆ ਉਹ ORGANIC ਕੀਤਾ, ਮੰਨ ਕੇ ਚਲੋ ਮੈਡੀਕਲ ਵਾਲਾ ਜਿਹੜਾ ਯੂਜ਼ ਆ ਉਹ ਬਿਲਕੁਲ ਬੰਦ ਕਰਤਾ ਤੇ ਬਿਲਕੁਲ ORGANIC ਦੇਸੀ ਤਰੀਕੇ ਨਾਲ ਜਿਹੜਾ ਬੱਕਰੀ ਪਾਲਣਾ ਉਹ ਕਰਦੇ ਨੇ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ Kang goat farm ਤੇ ਆਏ ਹੋ। ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜਿਵੇਂ ਮੈਂ ਕਹਿ ਕੇ ਹਟਿਆ ਨਾ ਵੀ ORGANIC ਤਰੀਕੇ ਨਾਲ ਤੁਸੀਂ ਜਿਹੜਾ ਫਾਰਮ ਆ ਉਹ ਕੁਛ ਮੰਨ ਕੇ ਚੱਲੋ 6-7 ਮਹੀਨਿਆਂ ਤੋਂ ਸ਼ੁਰੂ ਕੀਤਾ ਹਨਾ, ਤੇ ਇਹ ਕਿਵੇਂ ਦਿਮਾਗ 'ਚ ਆਇਆ ਬਈ ਆਈਡੀਆ, ਪਹਿਲਾਂ ਇਹਦੇ ਬਾਰੇ ਦੱਸੋ।
ਹਾਂਜੀ ਹਾਂਜੀ ਬਾਈ ਜੀ, ਜਿਵੇਂ ਤੁਹਾਨੂੰ ਪਤਾ ਵੀ Kang goat farm ਦੀ ਇੱਕ ਰਵਾਇਤ ਹੈ ਕਿ ਐਕਸਪੈਰੀਮੈਂਟ ਬਹੁਤ ਹੁੰਦੇ ਨੇ ਇਸ ਫਾਰਮ ਤੇ।
ਹਾਂਜੀ।
ਅਸੀਂ ਨਵੀਆਂ ਨਵੀਆਂ ਜਿਵੇਂ ਪਤਾ ਲੱਗਦਾ ਉਵੇਂ ਕਰਦੇ ਰਹਿੰਦੇ ਹਾਂ। ਬਹੁਤ ਦੇਰ ਪਹਿਲਾਂ ਪਸ਼ੂ ਪਾਲਣ ਵਿਭਾਗ ਤੋਂ ਕੋਈ ਡਾਕਟਰ ਸਾਹਿਬਾਨ ਆਏ ਸੀ ਆਪਣੇ ਫਾਰਮ ਦੇ ਵਿਜ਼ਿਟ ਕਰਨ ਲਈ।
ਠੀਕ ਹੈ ਜੀ।
ਉਹਨਾਂ ਨੇ ਜਨਰਲੀ ਗੱਲ ਕੀਤੀ ਸੀ, ਆਈਡੀਆ ਦਿੱਤਾ ਸੀ ਵੀ ਐਂਟੀਬਾਇਓਟਿਕ ਜੇ ਆਪਾਂ ਬੰਦ ਕਰ ਦਈਏ ਤਾਂ ਕੀ ਕੀ ਹੋਊਗਾ।
ਕੀ ਹੋਊਗਾ?
ਅਸੀਂ ਕਿਹਾ ਵੀ ਐਂਟੀਬਾਇਓਟਿਕ ਕਿਉਂ ਬੰਦ ਕਰਨੇ ਆ, ਫਿਰ ਅੰਗਰੇਜ਼ੀ ਦਵਾਈਆਂ ਵੀ ਬੰਦ ਕਰ ਦਿੰਦੇ ਹਾਂ।
ਅੱਛਾ ਜੀ।
ਅਸੀਂ ਉਹਦੇ ਐਕਸਪੈਰੀਮੈਂਟ ਕਰਨ ਲੱਗੇ ਪਿਛਲੇ 7-8 ਮਹੀਨਿਆਂ ਤੋਂ ਜੀ, ਤੇ ਪਿਛਲੇ 4 ਮਹੀਨੇ ਤੋਂ ਸਕਸੈਸਫੁਲੀ ਇੱਕ ਵੀ ਅੰਗਰੇਜ਼ੀ ਦਵਾਈ ਸਾਡੇ ਫਾਰਮ ਤੇ ਨਹੀਂ ਆਈ, ਨਾ ਅਸੀਂ ਉਹਨੂੰ ਲਾਈ ਹੈ, ਇੱਕ ਵੀ ਐਂਟੀਬਾਇਓਟਿਕ ਨਹੀਂ ਲਾਇਆ ਹੁਣ।
ਹੂੰ ਹੂੰ। ਅੱਛਾ। ਹੂੰ ਹੂੰ ਹੂੰ। ਤੇ ਜਿਵੇਂ ਹੁਣ ਆਹ ਮੌਸਮ ਆ ਜਿਹੜਾ ਮੀਂਹਾਂ ਵਾਲਾ ਹਨਾ, ਆਪਣੀ ਬਿਮਾਰੀ ਚੱਲਦੀ ਹੁੰਦੀ ਆ ਮੂੰਹ ਖੁਰ ਦੀ, ਤੇ ਇਹਨਾਂ ਨੂੰ ਪੈਰਾਂ ਦੀ ਪੈਂਦੀ ਆ ਬਿਮਾਰੀ, ਫਿਰ ਉਹਦੇ ਲਈ ਤੁਸੀਂ ਕੀ ਵਰਤਿਆ?
ਹਾਂਜੀ ਹਾਂਜੀ ਜੀ।
ਉਹ ਤਾਂ ਮੈਡੀਕਲ ਯੂਜ ਹੋਊਗਾ।
ਨਹੀਂ, ਇੱਕ ਗੱਲ ਮੈਂ ਕਲੀਅਰ ਕਰ ਦੇਣਾ, ਜਿਹੜੀ ਵੈਕਸੀਨੇਸ਼ਨ ਹੈ ਉਹ ਦਵਾਈ ਨਹੀਂ ਹੈਗੀ ਨਾ।
ਹਾਂ, ਵੈਕਸੀਨੇਸ਼ਨ। ਉਹ ਦਵਾਈ ਨਹੀਂ ਹੈਗੀ। ਠੀਕ ਹੈ।
ਵੈਕਸੀਨੇਸ਼ਨ ਜਿਹੜੀ ਹੁੰਦੀ ਹੈ ਉਹੀ ਬੈਕਟੀਰੀਆ ਬਾਡੀ 'ਚ ਪਾਉਂਦੇ ਨੇ, ਉਹ ਕੋਈ ਦਵਾਈ ਨਹੀਂ ਹੈਗੀ ਨਾ, ਉਹਨੂੰ ਅਸੀਂ ਦਵਾਈ 'ਚ ਨਹੀਂ ਗਿਣਦੇ।
ਉਹ ਦਵਾਈ ਨਹੀਂ ਹੈਗੀ। ਠੀਕ ਹੈ।
ਦਵਾਈ ਹੁੰਦੀ ਜਿਵੇਂ ਬੁਖਾਰ ਹੋ ਗਿਆ, ਖੰਘ ਹੋ ਗਈ, ਅੱਖਾਂ ਦੁਖਦੀਆਂ, ਮੋਕ ਲੱਗੀ, ਆਪਾਂ ਕੋਈ ਅੰਗਰੇਜ਼ੀ ਦਵਾਈ ਦਿੰਦੇ ਹਾਂ, ਕੋਈ ਟੀਕਾ ਲਾਉਂਦੇ ਹਾਂ, ਉਹ ਟੋਟਲੀ ਬੰਦ ਹੋ ਚੁੱਕੀ ਨੇ।
ਹੂੰ ਠੀਕ ਆ, ਉਹ ਟੋਟਲੀ ਬੰਦ ਹੋ ਗਿਆ। ਵੈਕਸੀਨੇਸ਼ਨ ਤਾਂ ਕੀਤੀ ਹੈ, ਹੋਣੀ ਹੋਣੀ ਹੈ।
ਵੈਕਸੀਨੇਸ਼ਨ ਤਾਂ ਹੋਣੀ ਹੋਣੀ ਹੈ ਜੀ, ਉਹ ਅਲੱਗ ਚੀਜ਼ ਹੈ।
ਠੀਕ ਹੈ, ਤੇ ਆਪਾਂ ਮਾੜਾ ਜਿਹਾ ਅੰਦਰ ਵੀ ਚੱਲਦੇ ਹਾਂ ਤੇ ਤੁਹਾਨੂੰ ਤੁਹਾਡੀਆਂ ਬੱਕਰੀਆਂ ਵੀ ਦਿਖਾਉਂਦੇ ਹਾਂ।
ਆਓ ਜੀ ਆਓ,
ਤੇ ਇੱਕ ਤੁਹਾਡੇ ਲਵੇ ਡੋਰ ਸੈੱਟ ਨਾਂ ਦੀ ਭੇਡ ਆ, ਹਨਾ ਜੀ?
ਆਓ ਬਾਈ। ਬਿਲਕੁਲ ਜੀ, ਡੋਰਸੈਟ ਵੀ ਹੈ।
ਹੂੰ
ਇੱਕ ਪੰਜਾਬੀਆਂ ਨੂੰ ਇੱਕ ਹੋਰ ਤੋਹਫਾ ਦੇਵਾਂਗੇ ਬਹੁਤ ਜਲਦੀ ਬਾਈ ਜੀ। ਆਪਾਂ ਮੱਖੀ ਚੀਨੀ ਬੱਕਰੀਆਂ, ਜਿਹੜੀ ਆ ਮੱਖੀ ਚੀਨੀ, ਇਸ ਤਰ੍ਹਾਂ ਦੀ ਬੱਕਰੀ ਕਲੈਕਸ਼ਨ ਕਰ ਰਹੇ ਹਾਂ।
ਹੂੰ ਅੱਛਾ ਜੀ।
ਮੈਨੂੰ ਲੱਗਦਾ ਮੇਰੇ ਕੋਲ 12-14 ਹੋ ਚੁੱਕੀਆਂ ਨੇ ਜੀ ਮੱਖੀ ਚੀਨੀਆਂ।
ਹਾਂਜੀ, ਮੱਖੀ ਚੀਨੀ ਬੱਕਰੀਆਂ।
ਹਾਂਜੀ, ਤੇ ਅਸੀਂ ਇਹਨਾਂ ਵਾਸਤੇ ਬਰੀਡਰ ਵੀ ਲਿਆਂਦਾ ਇੱਕ ਅਲੱਗ ਤੋਂ।
ਹਾਂ, ਠੀਕ ਆ। ਆਉਣ ਵਾਲੇ ਟਾਈਮ 'ਚ ਮੱਖੀ ਚੀਨੀ ਜਿਹੜੀ ਬੱਕਰੀ, ਇਹਦੀ ਡਿਮਾਂਡ ਜ਼ਿਆਦਾ ਹੋਣ ਵਾਲੀ ਆ।
ਇਹ ਨਹੀਂ ਪਤਾ ਵੀ ਡਿਮਾਂਡ ਦਾ ਪਤਾ ਨਹੀਂ, ਮੈਨੂੰ ਸ਼ੌਕ ਸੀਗਾ, ਚੰਗੇ ਲੱਗੇ ਸੀ, ਸ਼ੌਕ ਸੀਗਾ, ਮੈਨੂੰ ਸੋਹਣੀਆਂ ਲੱਗਦੀਆਂ ਸੀਗੀਆਂ ਤੇ ਮੈਂ 12-14 ਆਪਣੇ ਕੋਲ ਕਰ ਲਈਆਂ ਨੇ ਜੀ।
ਅੱਛਾ, ਸ਼ੌਂਕ ਸੀ, ਸ਼ੌਂਕ ਖਾਤਰ ਤੁਸੀਂ ਇਹ ਚੀਜ਼ ਕੀਤੀ। ਹੂੰ,
ਇਸ ਟਾਈਪ ਜਿਹੜੀ ਹੁੰਦੀ ਹੈ ਮੱਖੀ ਚੀਨੀ, ਤੇ ਨਾਲ ਹੀ ਇਹਨਾਂ ਵਾਸਤੇ ਇੱਕ ਸਪੈਸ਼ਲ ਬਰੀਡਰ ਲਿਆਂਦਾ ਲੱਭ ਕੇ, ਮੱਖੀ ਚੀਨੀ ਹੋਈ, ਮੱਖੀ ਚੀਨੀ।
ਠੀਕ ਹੈ ਜੀ। ਮੱਖੀ ਚੀਨੀ, ਮੱਖੀ ਚੀਨਾ, ਮੱਖੀ ਚੀਨੀ ਉਹ ਲਿਆਂਦਾ।
ਹਾਂਜੀ
ਹੁਣ ਤੁਹਾਡੇ ਲਵੇ ਕਿੰਨੀਆਂ ਕੁ ਬੱਕਰੀਆਂ ਨੇ ਟੋਟਲ ਜੀ ਆਹ?
ਬਾਈ ਜੀ, 112-13 ਦੇ ਕਰੀਬ, 112-13 ਬੱਕਰੀਆਂ ਨੇ ਆਪਣੇ ਕੋਲ, 40 ਕੁ ਆਪਣੇ ਕੋਲ ਭੇਡਾਂ ਨੇ, ਤੋਂ ਤਕਰੀਬਨ 155 160 ਦੇ ਕਰੀਬ ਆਪਣੇ ਕੋਲ ਜਾਨਵਰ ਨੇ ਇਸ ਟਾਈਮ ਸਾਰੇ ਆਪਣੇ ਫਾਰਮ ਦੇ ਉੱਤੇ।
ਹੂੰ, ਠੀਕ ਹੈ, ਠੀਕ ਹੈ। ਤੇ ਜਿਵੇਂ ਤੁਸੀਂ ORGANIC ਤਰੀਕੇ ਨਾਲ ਕਿਹਾ ਹੈ ਨਾ ਜੀ, ਤਾਂ ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਵਿਸਤਾਰ ਨਾਲ ਦੱਸੋ ਵੀ ਇਹਨਾਂ ਦੀ ਜਿਹੜਾ ਇਲਾਜ ਆ, ਫਿਰ ਉਹ ਤੁਸੀਂ ਜਿਵੇਂ ਬੁਖਾਰ ਹੋ ਗਿਆ ਜਾਂ ਇਹਨਾਂ ਨੂੰ ਮੋਕ ਲੱਗ ਗਈ, ਜਾਂ ਉਹਦਾ ਇਲਾਜ ਕਿਵੇਂ ਕਰਦੇ ਹੋ ਫਿਰ?
ਹਾਂਜੀ ਹਾਂਜੀ ਜੀ। ਦੇਖੋ ਬਾਈ ਜੀ, ਸਾਡੇ ਲਈ ਤਾਂ ਪਹਿਲੀ ਗੱਲ ਤਾਂ ਬਹੁਤ ਹੀ ਵੱਡੀ ਗੱਲ ਹੈ ਸਾਡੇ ਵਾਸਤੇ ਕਿ ਪੰਜਾਬ 'ਚ, ਇੰਡੀਆ ਦੀ ਮੈਂ ਗੱਲ ਨਹੀਂ ਕਰਦਾ, ਪਰ ਪੰਜਾਬ 'ਚ ਤਾਂ ਪਹਿਲਾ ਹੋਊਗਾ ਜਿਹੜਾ 100% ORGANIC ਢੰਗ ਨਾਲ ਬੱਕਰੀ ਪਾਲਣ ਕਰ ਰਿਹਾ।
ਹਾਂਜੀ।
ਠੀਕ ਹੈ ਨਾ ਜੀ।
ਹਾਂਜੀ ਹਾਂਜੀ।
ਬੁਖਾਰ ਦੀ ਤੇ ਬਾਕੀ ਚੀਜ਼ਾਂ ਦੀ ਜਿਹੜੀ ਗੱਲ ਆਪਾਂ, ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਪਹਿਲਾਂ ਬਿਮਾਰੀ ਫਾਰਮ ਤੇ ਆਵੇ ਹੀ ਨਾ।
ਹੂੰ,
ਉਹਦੇ ਲਈ ਸਭ ਤੋਂ ਜ਼ਰੂਰੀ ਹੈ ਸਫਾਈ ਫਾਰਮ, ਜੋ ਕਿ ਸਾਡੀ ਪਹਿਲਾਂ ਇੱਕ ਵਾਰ ਹੁੰਦੀ ਸੀ ਸਫਾਈ ਫਾਰਮ ਦੀ, ਹੁਣ ਅਸੀਂ ਦੋ ਵਾਰੀ ਕਰਤੀ।
ਸਫਾਈ। ਹੂੰ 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 ਦੋ ਵਾਰੀ ਕਰਨ ਲੱਗੇ ਹੁਣ ਦਿਨ ਦੇ ਵਿੱਚ।
ਹਾਂਜੀ, ਦਿਨ ਦੇ ਵਿੱਚ।
ਠੀਕ ਹੈ ਜੀ।
ਉਹਦੇ ਨਾਲ ਕੀ ਹੈ, ਸਫਾਈ ਜਦੋਂ ਜ਼ਿਆਦਾ ਹੋਊਗੀ ਬਿਮਾਰੀ ਘੱਟ ਆਊਗੀ।
ਹੂੰ, ਠੀਕ ਹੈ ਜੀ।
ਫਿਰ ਅਸੀਂ ਦੇਸੀ ਢੰਗ ਨਾਲ ਉਹਨੂੰ ਠੀਕ ਕਰਦੇ ਹਾਂ। ਜਿਉਂ ਜਿਉਂ ਅਸੀਂ ਮਾਹਰਾਂ ਨਾਲ, ਡਾਕਟਰ ਜਿਹੜੇ ਨੇ ਪੁਰਾਣੇ, ਉਹ ਹੋਰ ਪਸ਼ੂ ਪਾਲਣ ਵਿਭਾਗ ਦੇ ਡਾਕਟਰ, ਜਿੱਥੋਂ ਵੀ ਸਾਨੂੰ ਕੋਈ ਨੌਲੇਜ ਮਿਲਦੀ ਰਹੀ ਹੈ, ਯੂਨੀਵਰਸਿਟੀ, ਗੁਰਵਾਸ ਯੂਨੀਵਰਸਿਟੀ ਤੋਂ, ਵੀ ਕਿਹੜੀ ਚੀਜ਼ ਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ, ਅਸੀਂ ਇਕੱਠੀ ਕਰ ਕਰਕੇ ਐਕਸਪੈਰੀਮੈਂਟ ਕਰਦੇ ਰਹੇ।
ਹੂੰ ਹੂੰ ਹੂੰ
ਅੱਜ ਰੱਬ ਦੀ ਕਿਰਪਾ ਨਾਲ ਉਹ ਦਿਨ ਆ ਚੁੱਕਿਆ ਕਿ ਅਸੀਂ ਹਿੱਕ ਠੋਕ ਕੇ ਕਹਿਣ ਜੋਗੇ ਹੋ ਗਏ ਹਾਂ ਕਿ ਅਸੀਂ ਕੋਈ ਅੰਗਰੇਜ਼ੀ ਦਵਾਈ ਨਹੀਂ ਵਰਤਦੇ।
ਨਹੀਂ ਵਰਤਦੇ ਵੀ, ਬਿਲਕੁਲ ਦੇਸੀ ਤਰੀਕੇ ਨਾਲ ਪਾਲਦੀਆਂ ਨੇ ਹੁਣ।
ਹਾਂਜੀ, ਟੋਟਲੀ ਦੇਸੀ। ਉਹ ਵੀ ਬਾਈ ਜੀ ਖਰਚਾ ਬਹੁਤ ਘੱਟ ਗਿਆ।
ਤੁਹਾਡਾ ਖਰਚਾ ਵੀ ਘੱਟ ਹੋ ਗਿਆ। ਹੂੰ,
ਉਹੀ ਸਮਾਨ ਵਰਤਦੇ ਜਿਹੜਾ ਆਪਣੀ ਰਸੋਈ 'ਚ ਪਿਆ।
ਠੀਕ ਹੈ।
99% ਸਮਾਨ ਆਪਣੀ ਰਸੋਈ 'ਚ ਪਿਆ, ਜਿਵੇਂ ਹਲਦੀ, ਨੂਨ, ਜਵੈਣ, ਸੌਂਫ, ਕਲੌਂਜੀ, ਮੇਥੇ, ਇਹੀਆਂ ਚੀਜ਼ਾਂ ਦਾ ਅਸੀਂ ਇਲਾਜ ਕਰਦੇ ਹਾਂ ਸਾਰੇ ਬੱਕਰੀਆਂ ਦਾ।
ਜਿਹੜਾ ਹਲਦੀ, ਹੂੰ, ਬੱਕਰੀਆਂ ਦਾ। ਠੀਕ ਹੈ। ਉਹ ਭੇਡਾਂ ਨੂੰ ਬਿਮਾਰੀ ਘੱਟ ਆਉਂਦੀ ਹੈ ਨਾ,
ਭੇਡਾਂ ਨੂੰ ਘੱਟ ਆਉਂਦੀ ਹੈ ਜੀ, ਉਹਦੀ ਇਮਿਊਨਿਟੀ ਜ਼ਿਆਦਾ ਹੈ।
ਉਹਨਾਂ ਦੀ ਜ਼ਿਆਦਾ ਆ।
ਹਾਂਜੀ
ਤੇ ਇਹ ਤੁਸੀਂ ਨਸਲ ਡੋਰ ਸੈੱਟ ਆ ਜਿਹੜੀ, ਇਹ ਕਿੱਥੋਂ ਲਿਆਂਦੀ?
ਬਾਈ ਜੀ, ਇਹ ਵੀ ਬੜੀ ਇੰਟਰਸਟਿੰਗ ਗੱਲ ਹੈ।
ਹਾਂਜੀ।
ਬੜੇ ਚਿਰ ਤੋਂ ਦਿਮਾਗ 'ਚ ਸੀਗਾ ਕਿ ਕੋਈ ਨਵੀਂ ਚੀਜ਼ ਲਿਆਂਦੀ ਜਾਵੇ।
ਹੂੰ
ਫਿਰ ਭੇਡਾਂ ਦੇ ਤੁਹਾਨੂੰ ਪਤਾ ਮੈਂ ਪਹਿਲਾਂ ਵੀ ਕੰਮ ਕਰਦਾ ਸੀਗਾ ਥੋੜ੍ਹਾ ਜਿਹਾ, ਮੇਰੇ ਕੋਲ ਜਮਨਾਪੁਰੀ ਜੇ ਮੁਜ਼ੱਫਰਾਬਾਦੀ ਤੇ ਆਪਣੀਆਂ ਕਜਲੀਆਂ ਸੀਗੀਆਂ।
ਹਾਂਜੀ। ਹਾਂਜੀ ਹਾਂਜੀ।
ਉਹ ਫਿਰ ਮੈਂ ਜਦੋਂ ਆਹ ਬਰੀਡ ਮੇਰੀ ਨਿਗਾਹ 'ਚ ਆਈ, ਫਿਰ ਮੈਂ ਤਾਂ ਸਟੱਡੀ ਕੀਤਾ ਜੀ।
ਹਾਂਜੀ। ਹੂੰ।
ਭਾਈ ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਦੁਨੀਆ ਦੀ ਸਭ ਤੋਂ ਪੁਰਾਣੀ ਬਰੀਡ ਹੈ ਡੋਰਸੈਟ।
ਹੂੰ। ਡੋਰਸੈਟ। ਠੀਕ ਹੈ ਜੀ।
1857 'ਚ ਰਜਿਸਟਰ ਹੋਈ ਸੀਗੀ ਬਰੀਡ।
ਹੂੰ ਹੂੰ।
ਇਹ ਨਾ ਦੁਨੀਆ ਦਾ ਹਰ ਮੁਲਕ ਘੁੰਮਿਆ ਇੱਕ ਤਰ੍ਹਾਂ ਦਾ।
ਹਾਂਜੀ।
ਆਹ ਦੇਖੋ ਬਾਈ, ਆਹ ਹੁੰਦਾ ਜਾਨਵਰ ਨਾਲ ਪਿਆਰ।
ਹਾਂ, ਆ ਗਈ ਤੁਹਾਡੇ ਲਵੇ ਆਪੇ।
ਆ ਗਏ, ਆਪਣੇ ਆਪ ਚੱਲ ਕੇ ਆ ਗਏ। ਜਾਂ ਇਹ ਇੰਨਾ ਕੁ ਪਿਆਰ ਦਿੰਦੇ ਨੇ ਇਹ ਜਾਨਵਰ।
ਹੂੰ।
ਜਾਂ ਖਾ ਲੈ ਪੁੱਤ।
ਠੀਕ ਹੈ ਜੀ।
ਤੇ ਉਹ ਡੋਰਸੈਟ ਅਸੀਂ ਲੱਭਦੇ ਲੱਭਦੇ ਸਟੱਡੀ ਕੀਤਾ ਬਾਈ ਜੀ, ਦੁਨੀਆ ਦੀ ਹਰ ਕੰਟਰੀ ਘੁੰਮੀ ਉਹਨੇ, ਹਰ ਜਗ੍ਹਾ ਕਾਮਯਾਬ ਹੋਈ ਹੈ।
ਹੂੰ। ਹਾਂਜੀ।
ਸਾਨੂੰ ਪਹਿਲਾਂ ਡਰ ਸੀ ਵੀ ਠੰਡੇ ਮੁਲਕ ਚੋਂ ਆ ਰਹੀ ਹੈ, ਕਿਤੇ ਕੋਈ ਨੁਕਸਾਨ ਨਾ ਹੋਵੇ, ਪਰ ਇਹ ਜਦ ਸਟੱਡੀ ਕੀਤਾ ਸਭ ਨੇ ਇਹੀ ਕਿਹਾ ਵੀ ਇਹਨੂੰ ਕੋਈ ਹਰ ਐਟਮੋਸਫੀਅਰ 'ਚ ਐਡਜਸਟ ਹੋ ਜਾਂਦੀ ਹੈ।
ਨੁਕਸਾਨ ਨਾ ਹੋਵੇ। ਹੂੰ। ਹੂੰ।
ਛੋਟੇ ਬੱਚੇ ਲਿਆਂਦੇ ਸੀ ਬਾਈ ਜੀ, ਪਰ ਤੁਹਾਨੂੰ ਸੁਣ ਕੇ ਹੈਰਾਨੀ ਹੋਊਗੀ, ਲੋਕ ਭੇਡਾਂ ਲੈ ਕੇ ਆਉਂਦੇ ਨੇ, ਫੀਮੇਲ ਲੈ ਕੇ ਆਉਂਦੇ ਨੇ ਜ਼ਿਆਦਾ, ਅਸੀਂ ਭੇਡੂ ਲੈ ਕੇ ਆਏ ਹਾਂ।
ਹੂੰ। ਹਾਂਜੀ। ਭੇਡੂ ਸਾਰੇ?
ਮੇਰੇ ਕੋਲ ਸਿਰਫ 5 ਫੀਮੇਲ ਨੇ, 31 ਭੇਡੂ ਮੰਗਾਏ ਸੀ।
ਅੱਛਾ, 5 ਫੀਮੇਲ ਹੈਗੀਆਂ। ਠੀਕ ਹੈ ਜੀ।
ਉਹਦੇ ਪਿੱਛੇ ਰੀਜ਼ਨ ਹੈ ਬਾਈ ਜੀ।
ਹੂੰ।
ਦੇਖੋ, ਆਮ ਤਾਂ ਬੰਦੇ ਹਰ ਕੰਮ ਕਰਦੇ ਨੇ, ਮੈਂ ਭੇਡਾਂ ਰੱਖ ਲਈਆਂ, ਬੱਚੇ ਲੈ ਲਏ, ਬੱਚੇ ਵੇਚਤੇ, ਪਰ Kang goat farm ਇਹ ਵੀ ਕਹਿੰਦਾ ਵੀ ਜੇ ਅਸੀਂ ਕਾਮਯਾਬ ਹੋਏ ਹਾਂ ਤਾਂ ਸਾਡੇ ਵੀਰ ਨਾਲ ਦੇ 2-4 ਜੇ ਅਸੀਂ ਉਹਨਾਂ ਨੂੰ ਵੀ ਕਾਮਯਾਬ ਕਰ ਦਈਏ, ਸਾਡਾ ਕੀ ਘਸ ਜੂਗਾ।
ਹਾਂਜੀ। ਹੂੰ। ਸਹੀ ਗੱਲ ਆ। ਵੀ ਮੰਨ ਕੇ ਚਲੋ ਤੁਹਾਡਾ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਭੇਡਾਂ ਪਾਲਦੇ ਆ ਉਹਨਾਂ ਨੂੰ ਚੰਗੇ ਬਰੀਡ ਦਾ ਭੇਡੂ ਦੇ ਕੇ ਨਸਲ ਸੁਧਾਰੀ ਜਾਵੇ।
ਠੀਕ ਹੈ ਨਾ ਜੀ? ਬਿਲਕੁਲ,
ਸਹੀ ਗੱਲ ਆ, ਤੁਹਾਡੀ ਬਹੁਤ ਵਧੀਆ ਸੋਚ ਹੈ ਜੀ ਇਹ ਤਾਂ ਫਿਰ।
ਵੈਰੀ ਉਹੀ ਅਸੀਂ ਬਾਈ ਕਰ ਰਹੇ ਹਾਂ।
ਹੂੰ।
ਤੇ ਭੇਡੂ ਦੇਣੇ ਆ, ਰਜਿਸਟ੍ਰੇਸ਼ਨ ਚਾਲੂ ਕਰਤੀ ਆ ਅਸੀਂ, ਬੁਕਿੰਗ ਸ਼ੁਰੂ ਕਰਤੀ ਆ ਇਹਨਾਂ ਦੀ।
ਅੱਛਾ, ਬੁਕਿੰਗ ਸ਼ੁਰੂ ਹੋ ਗਈ।
ਅਜੇ 3.5 3.75 ਮਹੀਨੇ ਦੇ ਹੋਏ ਨੇ,
ਬੁਕਿੰਗ ਦੇ ਨਾਲ ਮਿਲਣਗੇ।
ਬੁਕਿੰਗ ਤੇ ਮਿਲਨੇ ਆ ਜੀ। ਦੂਜੀ ਗੱਲ ਹੋਰ ਹੈ, ਜਿਹਨੇ ਵੀ ਲੈਣਾ ਉਹਨੂੰ ਫਾਰਮ ਤੇ ਆਉਣਾ ਪੈਣਾ, ਆਪਣਾ ਬੱਚਾ ਪਸੰਦ ਕਰਨਾ ਪੈਣਾ, ਸਾਤੋਂ ਸਿੱਖਣਾ ਪੈਣਾ ਕਿ ਅਸੀਂ ਉਹਨੂੰ ਕੀ ਖਵਾ ਰਹੇ ਹਾਂ।
ਹੂੰ। ਹੂੰ ਹੂੰ। ਹੂੰ।
ORGANIC ਹੋ ਗਿਆ ਨਾ ਸਾਰਾ ਫਾਰਮ, ਵੀ ਉਹਨੂੰ ਕਿਵੇਂ ORGANIC ਢੰਗ ਨਾਲ ਤੁਸੀਂ ਅੱਗੇ ਪਾਲਣਾ ਹੈਗਾ।
ਹੂੰ ਹੂੰ ਹੂੰ। ਹੂੰ। ਜੇ ਮੰਨ ਕੇ ਚਲੋ ਹੁਣ ਇਹ ਇੱਥੇ ਦੇਸੀ ਚੀਜ਼ਾਂ ਖਾਂਦੇ ਆ, ਘਾਹ ਖਾਂਦੇ ਆ, ਆਹ ਖਾਂਦੇ ਆ, ਕਈ ਫਾਰਮ 'ਚ ਜਾ ਕੇ ਉਹਨਾਂ ਨੇ ਹੋਰ ਸਮਾਨ ਪਾਤਾ, ਇਹਨਾਂ ਨੇ ਨਾ ਖਾਧਾ ਹਨਾ, ਔਖਾ ਹੋ ਜੂ।
ਹਾਂਜੀ, ਬਿਲਕੁਲ ਨਹੀਂ, ਜੇ ਇਲਾਜ ਘੱਟੋ ਘੱਟ ਜਿਹੜਾ ਹੈਗਾ ਨਾ ਬਿਮਾਰੀ ਠਮਾਰੀ ਦਾ, ਉਹ ਅਸੀਂ ਜ਼ਰੂਰ ਦੱਸਣਾ ਇਹਨੂੰ ਵੀ ਆਹ ਤੁਸੀਂ ਐਵੇਂ ਖਿਆਲ ਰੱਖਿਓ ਇਹਨਾਂ ਦਾ।
ਹਾਂ, ਬਿਮਾਰੀ ਠਮਾਰੀ ਦਾ ਉਹ ਤੁਸੀਂ ਜ਼ਰੂਰ ਦੱਸਣਾ। ਹੂੰ। ਤੇ ਬਾਕੀ ਇਹ ਬਰੀਡ ਬਾਰੇ ਥੋੜ੍ਹਾ ਜਿਹਾ ਦੱਸੋ ਜੀ, ਆਪਾਂ ਭੇਡੂ ਦੇ ਕੋਲੇ ਚੱਲਦੇ ਹਾਂ ਮਾੜਾ ਜਿਹਾ।
ਆ ਜਾਓ, ਉਹ ਪਰੇ ਖੜੇ ਨੇ।
ਹਾਂ, ਪਰੇ ਖੜੇ ਨੇ ਹਨਾ, ਖਾਈ ਜਾਂਦੇ ਨੇ।
ਹਾਂਜੀ
ਤੇ ਇਹ ਵੀ ਇਹ ਕਿੰਨਾ ਕੁ ਦਿਨ ਕਿੰਨਾ ਟਾਈਮ ਖਾਂਦੀਆਂ ਨੇ ਇੱਥੇ ਆਹ ਘਾਹ ਆਪਣੇ?
ਬਾਈ ਜੀ, ਅਸੀਂ 2 ਘੰਟੇ ਸਵੇਰੇ ਛੱਡਦੇ, 2 ਘੰਟੇ ਸ਼ਾਮ ਨੂੰ।
ਸ਼ਾਮ ਨੂੰ।
ਇਹਦੇ ਪਿੱਛੇ ਵੀ ਰੀਜ਼ਨ ਹੈ, ਤੁਹਾਨੂੰ ਪਤਾ ਪਹਿਲਾਂ ਆਪਾਂ ਬਾਹਰ ਨਹੀਂ ਸੀ ਕੱਢਦੇ ਜਾਨਵਰ ਆਪਣੇ, ਪਰ ਜਦੋਂ ਅਸੀਂ ORGANIC ਹੋਏ ਹਾਂ ਇੰਟਰਨੈਸ਼ਨਲ ਸਟੈਂਡਰਡ ਦੇ ਮੁਤਾਬਕ, ਜੇ ਆਪਾਂ ਇੰਟਰਨੈਸ਼ਨਲ ਰਜਿਸਟਰ ਕਰਾਉਣਾ ਫਾਰਮ ਆਪਣਾ, ਉਹਦੀ ਜ਼ਰੂਰੀ ਹੈ ਕਿ ਤੁਸੀਂ ਸਿਰਫ ਤੇ ਸਿਰਫ ORGANIC ਹਰਾ ਚਾਰਾ ਹੀ ਦੇਣਾ।
ਹੂੰ। ਹਾਂਜੀ ਹਾਂਜੀ, ਅੰਦਰ ਹੁੰਦੇ ਸੀ। ਹੂੰ। ਹੂੰ। ਹਾਂਜੀ। ਠੀਕ ਹੈ। ਇਹ ਜਿਹੜਾ ਆਪਣਾ ਘਾਹ ਗਾ, ਇਹ ਤੁਸੀਂ ਇਹਦਾ ਬੀਜਿਆ ਕਿ ਆਪਦੇ ਆਪ ਹੀ ਉੱਗਿਆ?
ਹਾਂਜੀ,
ਇਹ ਬੀਜਿਆ।
ਨਹੀਂ ਬੀਜਿਆ ਜੀ, ਇਹ ਇੱਕ ਮੈਨੂੰ ਇਹਦਾ ਨਾਂ ਨਹੀਂ ਯਾਦ ਹੈਗਾ, ਪਰ ਘਾਹ ਇਹ ਐਡਾ ਐਡਾ ਮੱਕੀ ਜਿਵੇਂ ਕਣਕ ਹੁੰਦੀ ਹੈ ਨਾ, ਉਵੇਂ ਦਾ ਹੋ ਜਾਂਦਾ ਜੀ।
ਕਿਹੜਾ ਘਾਹ ਗਾ ਇਹ? ਹਾਂਜੀ। ਉਵੇਂ ਹੋ ਜਾਂਦਾ, ਉਹਦੇ ਨਾਲ ਰੱਜ ਲੈਂਦੀਆਂ ਨੇ।
ਫਿਰ ਅਸੀਂ ਖੁੱਲ੍ਹੇ ਛੱਡ ਦਿੰਦੇ ਹਾਂ।
ਠੀਕ ਹੈ।
ਅਸੀਂ ਕੋਈ ਚਾਂਸ ਨਹੀਂ ਲੈ ਰਹੇ ਕਿ ਅਸੀਂ ਬਾਹਰੋਂ ਕੋਈ ਹਰਾ ਚਾਰਾ ਮੰਗਾਈਏ, ਉਹ 'ਚ ਕੋਈ ਦਵਾਈ ਬੱਟੀ ਹੋਵੇ, ਸਪਰੇਅ ਕੀਤੀ ਹੋਵੇ ਤੇ ਸਾਡੇ ਫਾਰਮ ਨੂੰ ਨੁਕਸਾਨ ਹੋਵੇ।
ਹੂੰ। ਅੱਛਾ। ਹੂੰ। ਤੇ ਜਿਵੇਂ ਚਾਰ ਪਾ ਦਿੰਦੇ ਆ ਵਿੱਚ, ਉਹ ਤਾਂ ਨਹੀਂ ਤੁਸੀਂ ਵਰਤਦੇ ਨਾ?
ਹਾਂਜੀ,
ਤੁਸੀਂ ਤਾਂ ਪਰ ਕੁਛ ਵੀ ਨਹੀਂ ਵਰਤਦੇ ਨਾ।
ਅਸੀਂ ਨਹੀਂ ਵਰਤਦੇ ਜੀ, ਨਾ ਜੀ ਨਾ।
ਤੇ ਆਪਾਂ ਭੇਡੂ ਦਿਖਾਈਏ ਇੱਕ ਮਾੜਾ ਜਿਹਾ।
ਅਸੀਂ ਆਹ ਦੇ ਅਸੀਂ ਕੋਈ ਵੀ ਚੀਜ਼ ਬਾਹਰੋਂ ਲਿਆ ਕੇ ਹੁਣ ਨਹੀਂ ਵਰਤਦੇ ਆਪਣੇ ਫਾਰਮ ਤੇ, ਤੇ ਸਭ ਕੁਝ ਘਰੇ ਤਿਆਰ ਹੁੰਦਾ, ਟੋਟਲੀ ਕਰਤਾ।
ਹੂੰ। ਟੋਟਲੀ ORGANIC ਕਰਤਾ ਜਮਾ।
ਹਾਂਜੀ
ਤੇ ਫਿਰ ਖਰਚੇ 'ਚ ਕਿੰਨਾ ਕੁ ਫਰਕ ਪਿਆ ਜੀ? ਪਹਿਲਾਂ ਕਿੰਨਾ ਖਰਚਾ ਹੋ ਜਾਂਦਾ ਸੀ, ਹੁਣ ਕਿੰਨਾ ਹੋ ਜਾਂਦਾ?
ਬਾਈ ਜੀ, ਦਵਾਈਆਂ ਦਾ ਹੀ ਬਹੁਤ ਫਰਕ ਪੈ ਗਿਆ।
ਹੂੰ।
ਇੱਕ ਨਾ ਜਾਨਵਰਾਂ ਦੀ ਸਿਹਤ ਬਹੁਤ ਬਣਨ ਲੱਗ ਗਈ ਇਹਦੇ ਨਾਲ, ਕੋਈ ਸਾਈਡ ਇਫੈਕਟ ਨਹੀਂ ਹੈ ਕੋਈ ਅੰਗਰੇਜ਼ੀ ਦਵਾਈਆਂ ਦਾ, ਤੇ ਤੰਦਰੁਸਤੀ ਆ ਗਈ।
ਅੱਛਾ, ਵੀ ਅੱਗੇ ਨਾਲੋਂ। ਹੂੰ ਹੂੰ।
ਆਹ ਦੇਖੋ, ਆਹ ਬਰੀਡ ਹੈ ਜੀ।
ਇਹ ਬਰੀਡ ਆ ਨਾ ਜੀ?
ਹਾਂਜੀ, ਇਹ ਥੋੜ੍ਹੇ ਭੱਜਦੇ ਜ਼ਿਆਦਾ ਨਾ, ਦੇਖੋ ਨੇੜੇ ਹੋ ਗਏ ਜੀ, ਮਿਲ ਜਵੇ ਤੁਹਾਨੂੰ।
ਹੂੰ। ਇਹ ਆ ਡੌਰ ਸੈੱਟ ਹੈ।
ਇਹ ਅਜੇ 3.5 ਮਹੀਨੇ ਦਾ ਬੱਚਾ ਜੀ, ਬਿਲਕੁਲ ਐਲਾ ਜਿਵੇਂ ਤਿਆਰ ਹੋ ਗਿਆ ਹੁੰਦਾ, ਪਰ ਦਵਾਂਗੇ ਜਦੋਂ 7 ਮਹੀਨੇ ਦਾ ਹੋ ਗਿਆ ਬੱਚਾ।
ਹਾਂਜੀ।
ਬੁਕਿੰਗ ਹੁਣ ਕਰ ਲਾਂਗੇ।
ਉਦੋਂ ਇਹ ਹੋਰ weight gain ਕਰ ਜੂ।
ਸੁਣ ਕੇ ਤੁਹਾਨੂੰ ਵੀ ਹੈਰਾਨੀ ਹੋਊਗੀ, ਤੁਹਾਨੂੰ ਕਈ ਵਾਰ ਦੱਸਣ ਲੱਗਿਆ ਸਰਪ੍ਰਾਈਜ਼ ਹੀ ਮਿਲਦਾ ਹੁੰਦਾ ਕਈ ਵਾਰੀ।
ਹਾਂਜੀ।
400 ਤੋਂ 425 ਗ੍ਰਾਮ ਰੋਜ਼ weight gain ਕਰ ਰਹੇ ਬੱਚੇ ਡੇਲੀ।
ਹੂੰ। ਡੇਲੀ ਦੇ? ਅੱਛਾ ਜੀ।
ਹੁਣ ਤੁਸੀਂ ਦੇਖੋ, ਜੇ ਬੱਚਾ 400 ਗ੍ਰਾਮ ਮੰਨ ਲਓ weight gain ਕਰ ਰਿਹਾ ਬਾਈ ਜੀ, ਇਹ ਤਾਂ ਮੈਨੂੰ 70-80 ਰੁਪਏ ਰੋਜ਼ ਕਮਾ ਕੇ ਦੇ ਰਿਹਾ, ਨਾ ਵਿਕਦੇ ਹੋਏ ਵੀ।
ਹੂੰ। ਹਾਂਜੀ। ਸਹੀ ਗੱਲ ਆ। ਹਾਂਜੀ ਹਾਂਜੀ।
ਉਹ ਖਾਊਗਾ ਕਿੰਨੇ ਦਾ? ਚਾਹ 40 ਦਾ ਖਾ ਲਿਆ, 50 ਰੁਪਏ ਦਾ ਵੀ ਖਾ ਲਿਆ ਜੇ, ਤੇ ਆਪਾਂ 300 ਹਿਸਾਬ ਨਾਲ ਵੀ ਲਾਈਏ, 1200 ਰੁਪਏ ਮੈਨੂੰ ਕਮਾ ਕੇ ਦੇ ਰਿਹਾ ਰੋਜ਼ ਦਾ।
ਹੂੰ। ਇਹਨਾਂ ਨੂੰ ਫਿਰ ਫੀਡ ਵਗੈਰਾ ਤਾਂ ਪਾਉਂਦੇ ਹੋਵੋਗੇ?
ਬਿਲਕੁਲ ਜੀ, ਫੀਡ ਪਾਉਂਦੇ ਆ ਜੀ, ਉਹੀ ਬਿਲਕੁਲ ਸੇਮ ਖੁਰਾਕ ਹੈ ਇਹਨਾਂ ਦੀ, ਕੋਈ ਫਰਕ ਨਹੀਂ ਰੱਖਿਆ ਵੀ ਇਹ ਭੇਡਾਂ ਨੇ ਤੇ ਉਹ ਬੱਕਰੀਆਂ ਨੇ ਕੋਈ ਸਪੈਸ਼ਲ ਫੀਡ ਦੇਣੀ ਹੈ, ਦੋਨਾਂ ਦਾ ਸੇਮ ਰੱਖਿਆ ਹੋਇਆ।
ਹੂੰ। ਬੱਕਰੀਆਂ ਨੂੰ ਵੀ ਤੇ ਇਹਨਾਂ ਨੂੰ ਵੀ? ਸੇਮ। ਹੂੰ। ਠੀਕ ਹੈ।
ਹਾਂਜੀ,
ਤੇ ਉਹ ਖੁਰਾਕ ਕਿਹੜੀ ਹੈ ਜੀ ਉਹ ਜਿਹੜੀ ਤੁਸੀਂ ਪਾਉਂਦੇ ਹੋ ਇਹਨਾਂ ਨੂੰ?
ਕਿਹੜੀ ਆਪਣੀ ਫੀਡ ਤਿਆਰ ਕਰਦੇ ਜੀ ਆਪਾਂ, Kang goat feed.
ਅੱਛਾ, ਕੰਗ ਗੋਟ ਜਿਹੜੀ ਫੀਡ ਆ।
ਹਾਂਜੀ, ਉਹਦੀ ਵੀ ਅਸੀਂ ਬਹੁਤ ਹੁਣ ਜਿਹੜਾ ਉਹਦੀ ਚੇਂਜ ਕੀਤੀ ਹੈਗੀ, ਇੱਕ ਦੋ ਫਲੇਵਰ ਵੀ ਚੇਂਜ ਕੀਤੇ ਨੇ।
ਠੀਕ ਹੈ, ਠੀਕ ਹੈ। ਹੂੰ
ਨਾਲੇ ਅਸੀਂ ਕੋਈ ਵੀ ਜਿਹੜੀ ਦਵਾਈ ਸੀਗੀ ਅਸੀਂ ਬਿਲਕੁਲ ਖਤਮ ਕਰਤੀ, ਹੁਣ ਸਾਰੀਆਂ ਨੈਚੁਰਲ ਨੇ।
ਹੂੰ ਹੂੰ
ਉਹਦੇ ਵਿੱਚ ਵੀ ਜਿੰਨੇ ਵੀ ਐਂਜ਼ਾਈਮਸ ਨੇ, ਜਿਵੇਂ ਯੂਰੀਆ ਬਿਲਕੁਲ 0% ਹੈ, ਹੈ ਹੀ ਨਹੀਂ ਯੂਰੀਆ।
ਹੂੰ ਹੂੰ।
ਅਸੀਂ ਬਿਲਕੁਲ ORGANIC ਦੀ ਗਰੰਟੀ ਕਰ ਰਹੇ ਹਾਂ ਹਰ ਚੀਜ਼ ਦੀ ਹੁਣ ਆਪਣੇ ਫਾਰਮ ਤੇ, ORGANIC ਹੀ ਰੱਖਣਾ ਜੀ।
ਹਰ ਚੀਜ਼ ਦੀ ORGANIC ਹੀ ਰੱਖਣਾ ਗਾਹਾਂ ਆਪਾਂ ਨੇ।
ਉਹਦੇ ਜ਼ਮਾਨਾ ਅੱਗੇ ਆ ਰਿਹਾ ਜੀ।
ਠੀਕ ਹੈ। ਹੂੰ
ਦੇਖੋ ਬਾਈ ਜੀ, ਮੰਨ ਲਓ ਕੋਈ ਜਾਨਵਰ ਤੁਹਾਡਾ ਮੀਟ 'ਚ ਜਾ ਰਿਹਾ, ਫਿਰ ਜ਼ਰੂਰ ਦਵਾਈਆਂ ਵਾਲੀ ਚੀਜ਼ ਲੈਣੀ ਜਾਂ ਤੁਹਾਨੂੰ ORGANIC ਮਿਲਦੀ ਹੋਵੇ, ਕਿਉਂ ਬਿਮਾਰੀ ਵਾਲੀ ਚੀਜ਼ ਲੈਣੀ ਹੈ ਕੋਈ ਆਪਾਂ।
ਹੂੰ। ਸਹੀ ਗੱਲ ਆ। ਹੂੰ ਹੂੰ ਹੂੰ
ਸੋ ਅਸੀਂ ਉਸ ਚੀਜ਼ ਨੂੰ, ਫਿਊਚਰ ਨੂੰ ਦੇਖਦੇ ਹੋਏ ਅਸੀਂ ORGANIC ਕੀਤਾ ਸਾਰਾ ਫਾਰਮ ਆਪਣਾ।
ਹੂੰ। ਠੀਕ ਆ। ਤੇ ਹੁਣ ਬਰੀਡਰ ਕਿੰਨੇ ਰੱਖਿਆ ਜੀ ਆਪਾਂ ਇਹਨਾਂ ਬੱਕਰੀਆਂ ਦੇ ਵਿੱਚ?
ਦੇਖੋ ਜੀ, ਬਹੁਤ ਆਪਾਂ ਸਾਇੰਟੀਫਿਕ ਢੰਗ ਨਾਲ ਕੰਮ ਕਰ ਰਹੇ ਹਾਂ। ਕਾਲਿਆਂ ਵਾਸਤੇ ਕਾਲਾ ਬਰੀਡਰ, ਡੱਬਿਆਂ ਵਾਸਤੇ ਡੱਬਾ ਬਰੀਡਰ, ਮੱਖੀ ਚੀਨੀ ਵਾਸਤੇ ਮੱਖੀ ਚੀਨੀ ਬਰੀਡਰ।
ਹਾਂ। ਠੀਕ ਹੈ। ਹੂੰ।
ਕੁਛ ਬੱਕਰੀਆਂ ਮੇਰੇ ਕੋਲ ਚਿੱਟੀਆਂ ਨੇ, ਉਹਨਾਂ ਲਈ ਇੱਕ ਚਿੱਟਾ ਬਰੀਡਰ ਤਿਆਰ ਹੋ ਰਿਹਾ। ਆਹ ਦੇਖੋ, ਆਹ ਮੈਨੂੰ ਮਿਲਣ ਆਉਂਦੀਆਂ ਜਦੋਂ ਮੈਂ ਫਾਰਮ 'ਤੇ ਆ ਜਾਂਦਾ ਬਾਈ ਜੀ ਆਪਣੇ ਆਪ।
ਅੱਛਾ।
ਹਾਂ, ਬਹੁਤ ਇਹਨਾਂ ਨੇ ਪਿਆਰ ਦਿੱਤਾ ਆਪਾਂ ਨੂੰ, ਅਸੀਂ ਵੀ ਇਹਨਾਂ ਨੂੰ ਉਨਾ ਹੀ ਪਿਆਰ ਕਰਦੇ ਹਾਂ।
ਹੂੰ।
ਜਿਉਂ ਜਿਉਂ ਮੈਂ ਨੇੜੇ ਆਉਂਦਾ, ਫਾਰਮ 'ਚ ਆ ਜਾਂਦਾ, ਮੇਰੇ ਨਾਲ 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 ਆ ਕੇ ਖੜ੍ਹ ਜਾਂਦੀਆਂ ਨੇ।
ਸਹੀ ਗੱਲ ਆ।
ਯਾ ਬਹੁਤ ਜ਼ਿਆਦਾ ਜੀ।
ਇਹ ਪਿਆਰ ਕਰਦੇ ਨੇ ਤੁਹਾਨੂੰ ਵੀ। ਠੀਕ ਹੈ।
ਤੇ ਬਰੀਡਰ ਆਪਣਾ 7-8 ਬਰੀਡਰ ਆਪਣੇ ਤਿਆਰ ਹੋ ਰਹੇ ਨੇ ਜੀ, ਤੇ 3 ਆਪਣੇ ਰੈਡੀ ਨੇ ਹੁਣ ਇਸ ਟਾਈਮ, ਬਿਲਕੁਲ ਰੈਡੀ ਟੂ ਗੋ ਨੇ।
ਹੂੰ। ਠੀਕ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ Kang goat farm ਕੀ ਕਰੂਗਾ ਜੀ ਆਉਣ ਵਾਲੇ ਟਾਈਮ ਦੇ ਵਿੱਚ?
ਦੇਖੋ ਜੀ, ਕੋਈ ਸੋਚ ਤਾਂ ਬਹੁਤ ਹੈ ਵੀ ਕੁਛ ਨਾ ਕੁਛ ਨਵਾਂ ਕੀਤਾ ਜਾਵੇ, ਪਰ ਮੈਂ ਇੱਕ ਗੱਲ ਦੀ ਹੋਰ ਗਰੰਟੀ ਕਰੂੰਗਾ ਤੁਹਾਨੂੰ, ਜੇ ਸਰਦੀਆਂ ਰੱਬ ਸੁੱਖ ਰੱਖੇ ਸਰਦੀਆਂ ਆਉਣਗੀਆਂ, ਪੰਜਾਬੀ ਭਰਾਵਾਂ ਨੂੰ ਬੱਕਰੇ ਦਾ ਮੀਟ ਤਾਂ ਉਹਨਾਂ ਨੇ ਪਹਿਲਾਂ ਖਾਧਾ ਹੋਊਗਾ, ਪਰ ORGANIC ਬੱਕਰੇ ਦਾ ਅਚਾਰ ਜਾਂ ਮੀਟ ਨਹੀਂ ਖਾਧਾ ਹੋਊਗਾ।
ਹੂੰ। ਹਾਂ। ਹੂੰ। ORGANIC, ਉਹ ਵੀ ORGANIC ਹੀ ਹੋਊਗਾ।
ਜਦੋਂ ਸਾਡੇ ਬੱਚੇ ORGANIC ਤਿਆਰ ਹੋ ਰਹੇ ਨੇ ਜੀ,
ਅੱਛਾ, ਬੱਚੇ ਮੀਟ ਖਾਤਰ ਵੀ ਤਿਆਰ ਕਰਦੇ ਹੋ?
ਮੀਟ ਖਾਤਰ ਤਿਆਰ ਕਰ ਰਹੇ ਹਾਂ ਜੀ ਹੁਣ ਨਾਲ ਹੀ।
ਇਹ ਹੁਣ ਇਹ 'ਚ ਐਂ ਵੀ ਦੱਸ ਦਿਓ ਜੀ, ਚਲੋ ਆਪਾਂ ਗੱਲ ਛੇੜ ਹੀ ਲੈਤੀ ਵੀ ਜਿਹੜੀ ਬੱਕਰੀ ਆ ਇਹ ਬਰੀਡਿੰਗ ਲਈ ਹੋ ਗਈ, ਮੀਟ ਪਰਪਜ ਦੇ ਲਈ ਹੋ ਗਈ, ਹੈ ਨਾ?
ਹਾਂਜੀ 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 ਹਾਂਜੀ।
ਇਹ ਦੋਨੇ ਚੀਜ਼ਾਂ ਜੇ ਆਪਾਂ ਮਿਲਾ ਕੇ ਫਾਰਮ ਨੂੰ ਚਲਾਉਂਦੇ ਆ ਤਾਂ ਕਾਮਯਾਬ ਬੰਦਾ ਹੁੰਦਾ।
ਦੇਖੋ, ਪਿਛਲੀ ਵਾਰੀ ਜਦੋਂ ਸਾਨੂੰ ਮੁੱਖ ਮੰਤਰੀ ਅਵਾਰਡ ਮਿਲਿਆ, ਉਦੋਂ ਡਾਕਟਰ ਇੰਦਰਜੀਤ ਸਿੰਘ ਜਿਹੜੇ ਵਾਈਸ ਚਾਂਸਲਰ ਨੇ ਆਪਣੇ ਗੁਰਬਾਸੂ ਯੂਨੀਵਰਸਿਟੀ ਦੇ, ਉਹਨੇ ਬਹੁਤ ਸੋਹਣੀ ਗੱਲ ਕਹੀ ਸੀਗੀ ਕਿ ਇੰਟੈਗਰੇਟਿਡ ਫਾਰਮਿੰਗ ਤੁਸੀਂ ਜੇ ਨਹੀਂ ਕਰਦੇ ਤਾਂ ਤੁਸੀਂ ਕਾਮਯਾਬ ਹੋਣ ਦੇ ਚਾਂਸ ਤੁਹਾਡੇ ਬਹੁਤ ਘੱਟ ਹੁੰਦੇ ਨੇ, ਵੀ ਇੱਕ ਧੰਦੇ ਨਾਲ ਦੂਜੇ ਧੰਦੇ ਕਰਨੇ।
ਅੱਛਾ ਜੀ, ਦੂਜੇ ਧੰਦੇ ਕਰਨੇ।
ਉਹੀ ਮੱਦੇਨਜ਼ਰ ਰੱਖ ਕੇ ਅਸੀਂ ਭੇਡਾਂ ਦਾ ਵੀ ਨਾਲ ਕਰ ਰਹੇ ਹਾਂ।
ਹੂੰ
ਬੱਕਰੀਆਂ ਹੋ ਗਈਆਂ, ਭੇਡਾਂ ਹੋ ਗਈਆਂ, ਹੁਣ ਨਾਲ ਅਸੀਂ ਬਰੀਡ ਤਾਂ ਕਰਦੇ ਹੀ ਸੀਗੇ। ਹੁਣ ਅਸੀਂ ਜਿਹੜੇ ਬੱਚੇ ਅਸੀਂ ਜਿਹੜੇ ਮੇਲ ਜੰਮਦੇ ਨੇ ਅਤੇ ਉਹ ਬਰੀਡਰ ਬਣਨ ਦੇ ਕਾਬਲ ਨਹੀਂ ਹੈਗੇ ਮੰਨ ਲਓ, ਉਹਨਾਂ ਨੂੰ ਅਸੀਂ ਮੀਟ ਲਈ ਤਿਆਰ ਕਰਨ ਲੱਗ ਗਏ।
ਹੂੰ ਉਹਨਾਂ ਨੂੰ ਮੀਟ ਲਈ ਤਿਆਰ ਕਰਨ ਲੱਗੇ।
ਹਾਂਜੀ, ਕਿਉਂਕਿ ਸਰਦੀਆਂ 'ਚ ਸਾਡੇ ਫਾਰਮ ਤੋਂ ਜਿਹੜਾ ਵੀ ਬੱਕਰਾ ਜਾਊਗਾ ਅਚਾਰ ਵਾਸਤੇ ਜਾਂ ਮੀਟ ਵਾਸਤੇ, ਉਹ 100% ORGANIC ਜਾਊਗਾ।
ਸਹੀ ਗੱਲ ਆ ਵੀ ਆਉਣ ਵਾਲੇ ਟਾਈਮ 'ਚ ਸਰਦੀਆਂ ਦੇ ਵਿੱਚ ਤੁਸੀਂ ਜਿਹੜਾ ਮੀਟ ਦਾ ਅਚਾਰ ਆ ਉਹ ਦੇਣਾ ਗਾ।
ਹਾਂਜੀ ਹਾਂਜੀ। ਜੇ ਅਸੀਂ ਨਾ ਵੀ ਬਣਾਈਏ, ਕੋਈ ਵੀ ਬੰਦੇ ਕਿਸੇ ਨੇ ਮੀਟ ਦਾ ਅਚਾਰ ਬਣਾਉਣਾ ਹੋਵੇ ਅਤੇ ਉਹਨੇ ਆਪਣੇ ਲਿਖ ਕੇ ਲਾਉਣਾ ਹੋਵੇ ਕਿ ਹਾਂ ਇਹ ORGANIC ਦਾ ਹੈਗਾ, ਤਾਂ Kang goat farm 'ਤੇ ਆਵੇ, ਅਸੀਂ ਉਹਨਾਂ ਨੂੰ ORGANIC ਬੱਕਰੇ ਦੇਵਾਂਗੇ।
ਹੂੰ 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 ਤੇ ਉਹ ਆਪਦਾ ਜਿਹੜਾ ਕੰਮ ਆ ਉਹ ਵੀ ਕਰ ਸਕਦੇ ਨਾ ਬੰਦੇ।
ਉਹ ਵੀ ਕਰ ਸਕਦੇ ਨੇ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ।
ਸਹੀ ਗੱਲ ਆ, ਤੁਸੀਂ ਲੋਕਾਂ ਨੂੰ ਨਾਲ ਲੈ ਕੇ ਚੱਲਣਾ।
ਹਾਂਜੀ, ਅਸੀਂ ਤਾਂ ਟੀਮ ਬਣ ਕੇ ਚੱਲਾਂਗੇ ਤਾਂ ਉਨੇ ਜ਼ਿਆਦਾ ਕਾਮਯਾਬ ਹੋਵਾਂਗੇ ਜੀ।
ਹੂੰ ਹੂੰ
ਦੇਖੋ, ਇਸ ਧੰਦੇ ਦੇ ਵਿੱਚ ਪਹਿਲਾਂ ਆਪਾਂ ਦੇਖਿਆ ਹੀ ਹੈ, ਜਿਹਦਾ ਕਿਸੇ ਦਾ ਫਾਰਮ ਚੱਲ ਗਿਆ ਉਹ ਲੁੱਕ ਕੇ ਬਹਿ ਜਾਂਦਾ, ਕਿਸੇ ਨੂੰ ਦੱਸਦਾ ਵੀ ਨਹੀਂ ਮੈਂ ਕੀ ਕਰ ਰਿਹਾ ਕੀ ਨਹੀਂ ਕਰ ਰਿਹਾ, ਆਪਣੀ ਢੋਲਕੀ ਵਜਾਈ ਜਾਂਦੇ ਨੇ।
ਹੂੰ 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 ਸਹੀ ਗੱਲ ਆ।
ਅਸੀਂ ਤਾਂ ਕਹਿੰਦੇ ਵੀ ਸਾਡਾ ਜੁੜੋ, ਅਸੀਂ ਲੋਕਾਂ ਨਾਲ ਜੁੜਨਾ ਚਾਹੁੰਦੇ ਹਾਂ, ਇੱਕ ਟੀਮ ਬਣ ਕੇ ਚੱਲਾਂਗੇ ਤਾਂ ਚੰਗੀ ਚੀਜ਼ ਵੀ ਦੇਵਾਂਗੇ ਮਾਰਕੀਟ ਦੇ ਵਿੱਚ ਅਤੇ ਧੰਦੇ ਨੂੰ ਵੀ ਪ੍ਰਮੋਸ਼ਨ ਮਿਲੂਗੀ,
ਧੰਦੇ ਨੂੰ ਵੀ ਹਾਂ, ਸਹੀ ਗੱਲ ਹੈ ਜੀ, ਇਹ ਵੀ ਧੰਦਾ ਜਿਹੜਾ ਉਹ ਅੱਗੇ ਵਧੂ, ਹਨਾ?
ਅੱਗੇ ਵਧੂਗਾ ਜੀ।
ਤੇ ਉਹ ਤੁਹਾਡੇ ਜਿਹੜੇ ਟੱਚ ਦੇ ਵਿੱਚ ਬੰਦੇ ਨੇ ਨਵੇਂ ਫਾਰਮਰ ਕਿੰਨੇ ਕੁ ਜੁੜੇ ਨੇ ਜੀ ਆਹ ਬੱਕਰੀ ਪਾਲਣ ਦੇ ਕਿੱਤੇ ਨਾਲ?
ਹਾਂਜੀ, ਤੁਹਾਨੂੰ ਤੁਹਾਡੇ ਚੈਨਲ ਥਰੂ ਤੁਸੀਂ ਬਹੁਤ ਹੀ ਵਧੀਆ ਕੁਐਸਚਨ ਪੁੱਛਿਆ ਹੈਗਾ। ਲੋਕ ਆਮ ਪੁੱਛਦੇ ਵੀ ਤੁਸੀਂ ਟ੍ਰੇਨਿੰਗ ਦਿੰਦੇ ਹੋ ਕੀ ਹੈਗਾ।
ਹੂੰ
ਭਾਜੀ, ਪਹਿਲਾਂ ਆਪਾਂ ਟ੍ਰੇਨਿੰਗ ਤੁਹਾਨੂੰ ਤਾਂ ਟ੍ਰੇਨਿੰਗ ਅੱਜ ਵੀ ਚੱਲਦੀ ਹੈ, ਪਹਿਲਾਂ ਵੀ ਚੱਲਦੀ ਸੀ।
ਹਾਂਜੀ
ਪਹਿਲਾਂ ਆਪਣੇ ਫਾਰਮ 'ਤੇ 150 ਤੁਸੀਂ ਦੇਖਿਆ ਹੀ ਹੈ, 160 170 ਬੰਦੇ ਟ੍ਰੇਨਿੰਗ ਲੈਣ ਆਉਂਦੇ ਸੀ।
ਹਾਂਜੀ, ਸਹੀ ਗੱਲ ਆ।
ਅਸੀਂ ਉਹਨਾਂ ਨੂੰ ਇਕੱਲੇ ਇਕੱਲੇ ਨੂੰ ਅਟੈਂਸ਼ਨ ਨਹੀਂ ਸੀ ਦੇ ਸਕਦੇ।
ਹੂੰ
ਹੁਣ Kang goat farm ਨੇ ਸਾਰਾ ਵੱਡਾ ਜਿਹੜਾ ਚੱਕਰ ਛੱਡ ਕੇ ਅਸੀਂ ਸਿਰਫ ਤੇ ਸਿਰਫ 15 ਬੰਦਿਆਂ ਨੂੰ ਹਰ ਹਫਤੇ ਆਪਣੇ ਫਾਰਮ 'ਤੇ ਟ੍ਰੇਨਿੰਗ ਦਿੰਦੇ ਹਾਂ।
ਹੂੰ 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 ਠੀਕ ਹੈ।
ਉਹਨਾਂ 'ਚੋਂ ਤੁਸੀਂ ਯਕੀਨ ਨਹੀਂ ਮੰਨਣਾ ਕਿ ਕਿੱਥੇ ਪਹਿਲਾਂ 150 ਚੋਂ 8-10 ਬੰਦੇ ਫਾਰਮ ਕਰਦੇ ਸੀਗੇ, ਹੁਣ 15 ਚੋਂ 6-7 ਬੰਦੇ ਫਾਰਮ ਕਰਨ ਲੱਗ ਗਏ ਨੇ, ਚਾਹੇ ਛੋਟਾ ਚਾਹੇ ਵੱਡਾ।
ਹਾਂਜੀ, ਚਾਹੇ ਵੱਡਾ, ਠੀਕ ਹੈ।
ਹਾਂਜੀ, ਕਿਉਂਕਿ ਪਰਸਨਲ ਟੈਨਸ਼ਨ ਮਿਲਣ ਲੱਗ ਗਈ ਉਹਨਾਂ ਨੂੰ।
ਹੂੰ
ਅਤੇ ਹੁਣ ਸਾਨੂੰ ਅਸੀਂ ਐਡ ਨਹੀਂ ਕਰਦੇ ਆਪਣੀ ਟ੍ਰੇਨਿੰਗ ਦੀ, ਉਹੀ ਬੰਦੇ ਸਾਨੂੰ ਅੱਗੇ ਤੋਂ ਅੱਗੇ ਭੇਜੀ ਜਾਂਦੇ ਨੇ ਵੀ ਉੱਥੇ ਜਾਓ।
ਟ੍ਰੇਨਿੰਗ ਦੀ, ਸਹੀ ਗੱਲ ਆ। ਵੀ ਤੁਸੀਂ ਉੱਥੇ ਜਾਓ, ਟ੍ਰੇਨਿੰਗ ਲਓ ਤੇ ਕੰਮ ਸ਼ੁਰੂ ਕਰੋ।
ਹਾਂਜੀ, ਹੁਣ ਜਿਹੜਾ ਨਵਾਂ ਫਾਰਮ ਖੋਲ੍ਹ ਰਿਹਾ ਪਿੰਡ, ਉਹ ਪੁੱਛ ਵੀ ਤੂੰ ਕਿੱਥੋਂ ਕੰਮ ਸਿੱਖ ਕੇ ਆਇਆ, ਉਹ ਕਹਿੰਦਾ Kang goat farm ਤੋਂ।
ਹੂੰ ਹੂੰ
ਉਹ ਆਪਣੇ ਆਪ ਅੱਗੇ ਤੋਂ ਅੱਗੇ ਨਾ ਉਵੇਂ ਚੱਲੀ ਜਾਂਦਾ, ਉਵੇਂ ਸਾਡੇ ਭਾਈਚਾਰਾ ਸਾਡਾ ਟ੍ਰੇਨਿੰਗ ਵਾਲਾ ਸਾਨੂੰ ਕੰਮ ਦੇਈ ਜਾਂਦਾ ਜੀ।
ਕੰਮ ਦੇਈ ਜਾਂਦਾ।
ਹਾਂਜੀ,
ਸਹੀ ਗੱਲ ਹੈ, ਇਹ ਵੀ ਗੱਲ ਹੈਗੀ, ਜੇ ਚੰਗੇ ਕੰਮ ਕਰਾਂਗੇ ਤਾਂ ਅੱਗੇ ਲੋਕ ਸ਼ੇਅਰ ਕਰਦੇ ਹੋ ਨਾ।
ਹਾਂਜੀ, ਬਿਲਕੁਲ ਜੀ। ਦੇਖੋ, ਵੱਡਾ ਐਡਾ ਰੱਖ ਕੇ ਟੈਂਟ ਲੱਗੇ ਹੋਣੇ, ਆਪ ਨੂੰ ਨਹੀਂ ਪਤਾ ਵੀ ਕੀ ਕਰ ਰਹੇ ਆ।
ਹੂੰ
ਵਿਆਹ ਜਿੱਦਾਂ ਮਾਹੌਲ ਹੁੰਦਾ ਸੀਗਾ, ਹੁਣ 15 14 15 ਬੰਦੇ ਆਉਂਦੇ ਨੇ, ਉਹਨਾਂ ਪਿਆ ਜਿਵੇਂ ਭਾਈ ਬੈਠ ਕੇ ਚਾਰ ਗੱਲਾਂ ਕਰਦੇ ਨੇ, ਦੋ ਦਿਨ ਆਏ ਗੱਲਾਂ ਕਰਕੇ ਅਸੀਂ ਉਹਨਾਂ ਨੂੰ ਕੰਮ ਸਿਖਾ ਕੇ ਭੇਜਦੇ ਹਾਂ।
ਹੂੰ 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 ਬਸ ਉਹਨੇ ਠੀਕ ਹੈ, ਉਹ ਵੀ ਤੁਸੀਂ ਤੇ ਬਾਕੀ ਜਿਹੜਾ ORGANIC ਤੁਸੀਂ ਕੀ ਕਿਹਾ ਹੈਗਾ ਨਾ ਵੀ ਕਿੱਤਾ ਆਪਾਂ ਕੀਤਾ ਹੈਗਾ ਪਹਿਲਾਂ, ਉਹ ਖਰਚ ਹੋ ਜਾਂਦਾ ਸੀ, ਐਂ ਹੋ ਜਾਂਦਾ ਸੀ, ਤਾਂ ਇਹ ਚੀਜ਼ ਬਹੁਤ ਵਧੀਆ ਲੱਗੀ।
ਉਹ ਵੀ ਖੁਸ਼, ਅਸੀਂ ਵੀ ਖੁਸ਼। ਹਾਂਜੀ ਹਾਂਜੀ ਹਾਂਜੀ
ਤਾਂ ਆਪਾਂ ਇਹੀ ਵੀਡੀਓ ਦੇ ਵਿੱਚ ਕਹਿੰਦੇ ਆ ਵੀ ਜਿਹੜੇ ਵੀਰ ਬੱਕਰੀ ਪਾਲਣ ਕਿੱਤਾ ਕਰਦੇ ਆ, ਉਹ ਵੀ ਇਹ ਦਵਾਈਆਂ ਦਾ ਧਿਆਨ ਘਟਾ ਕੇ ਬਾਈ ਨਾਲ ਗੱਲਬਾਤ ਕਰਕੇ ਹਨਾ, ਇਹਨਾਂ ਤੋਂ ਰਾਏ ਸਲਾਹ ਕਦੋਂ ਵੀ ਲੈ ਲਓ ਹਨਾ ਜੀ।
ਹਾਂਜੀ, ਕੋਈ ਚੱਕਰ ਨਹੀਂ ਹੈ ਜੀ।
ਹਾਂ, ਤੇ ਇਹ ਕਰ ਸਕਦੇ ਹੋ ਬਾਈ, ਸਲਾਹ ਲੈ ਸਕਦੇ ਹੋ, ਜੇ ਕੋਈ ਬਿਮਾਰੀ ਠਮਾਰੀ ਆਉਂਦੀ ਆ ਕਦੋਂ ਵੀ ਫੋਨ ਲਾਓ, ਫੋਨ ਤੁਹਾਡਾ ਚੱਕਣਗੇ।
ਹਾਂਜੀ, ਬਿਲਕੁਲ।
ਤੇ ਬਾਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਬੱਕਰੀ ਪਾਲਣ ਦੇ ਕਿੱਤੇ ਨੂੰ ਇੰਨਾ ਪ੍ਰਮੋਟ ਕਰ ਰਹੇ ਹੋ, ਸਾਡੇ ਕੋਲ ਸ਼ਬਦ ਨਹੀਂ ਤੁਹਾਡਾ ਸ਼ੁਕਰੀਆ ਅਦਾ ਕਰਨ ਦੇ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।